ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹੋਏ ਆ ਅਸੀਂ ਲੈਸਟਰ ਸਿਟੀ ਟਾਊਨ ਤੇ ਅੱਜ ਤੁਹਾਨੂੰ ਲੈਸਟਰ ਦੇ ਸਿਟੀ ਟਾਊਨ ਦੀ ਕਰਾਉਂਦੇ ਆ ਸੈਰ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਤੁਹਾਨੂੰ ਅੱਜ ਦਿਖਾਲਦੇ ਆ ਲੰਡਨ ਦਾ ਸਿਟੀ ਟਾਊਨ ਤੇ ਚਲੋ ਨਾਲ ਨਾਲ ਬਣੇ ਰਹੋ ਵੀਡੀਓ ਦੇ।
ਅੱਛਾ, ਬਣਾਉਂਦਾ ਸੀ।
ਕਿੱਦਾਂ ਕਹਿੰਦਾ ਕੱਟ ਦੇ, ਇਹੀ ਤਾਂ ਚੀਜ਼ ਦੇਖਣ ਵਾਲੀ ਆ। ਆਹ ਕੋਈ ਤਿਉਹਾਰ ਚੱਲ ਰਿਹਾ ਇਹਨਾਂ ਦਾ, ਕੋਈ ਹਾਥੀਆਂ ਦਾ, ਤੇ ਹਾਥੀਆਂ ਦੀ ਬਹੁਤ ਜਗ੍ਹਾ ਲਾਈਆਂ ਹੋਈਆਂ ਇਹਨਾਂ ਨੇ ਮਾਰਕੀਟਾਂ 'ਚ ਵੀ ਤੇ ਬਹੁਤ। ਆ ਘੰਟਾ ਘਰ ਆ ਲੁਧਿਆਣੇ ਵਾਲਾ, ਇਹ ਲੈਸਟਰ 'ਚ ਲੈ ਆਂਦਾ ਇਹਨਾਂ ਨੇ ਚੱਕ ਕੇ ਅੰਗਰੇਜ਼ਾਂ ਨੇ। ਆ ਟਿਮ ਹੋਲਟਨ ਆ ਗਿਆ। ਤੁਹਾਨੂੰ ਦਿਖਾਲਦੇ, ਸਾਰੀ ਸੈਰ ਕਰਾਉਂਦੇ ਆ ਲੈਸਟਰ ਟਾਊਨ ਦੀ। ਆ ਮੈਕਡੋਨਲਡ ਆ ਗਿਆ। ਇਮਾਰਤਾਂ, ਉੱਚੀਆਂ ਉੱਚੀਆਂ ਇਮਾਰਤਾਂ ਬਣੀਆਂ ਹੋਈਆਂ, ਸਭ ਪੁਰਾਣੀਆਂ ਇਮਾਰਤਾਂ, ਪੁਰਾਣੇ ਪੁਰਾਣੇ ਆਰਕੀਟੈਕਚਰ ਆ।
ਇੱਥੇ ਕੱਲੀ ਮੱਛੀ ਵਿਕਦੀ ਹੈ। ਉਹ ਦੇਖਣੀ ਤਾਂ ਕਰ ਲਿਆ।
ਆਹੋ, ਘੁੰਮ ਲਓ ਚਲੋ। ਆ ਕੀ ਦੇਖ, ਕੀ ਡਿਜ਼ਾਈਨ ਬਣਾਇਆ, ਬਹੁਤ ਵਧੀਆ। ਹਾਂ Shaan, ਇਸ ਬਿਲਡਿੰਗ 'ਚ ਪੁਰਾਣੀ ਬੈਂਕ ਹੈ ਇੱਥੇ ਦੀ, ਬਹੁਤ ਪੁਰਾਣੀ ਬਿਲਡਿੰਗ ਆ। ਇੱਕ ਬਹੁਤ ਚੀਜ਼ ਵਧੀਆ ਦੇਖਣ ਨੂੰ ਮਿਲੀ। ਪੁਰਾਣੇ ਛੋਟੇ ਹੁੰਦੇ ਤਵੇ ਸੁਣਦੇ ਹੁੰਦੇ ਸੀਗੇ ਤੇ ਉਹ ਇੱਥੇ ਸਟੋਰ ਆ HMV ਦਾ। ਆਹ ਹੈ ਜੀ ਸਟੋਰ HMV ਦਾ, ਤਵਿਆਂ ਵਾਲਾ ਪੁਰਾਣਾ। ਇਹ ਵੀ ਲੈਸਟਰ ਟਾਊਨ ਦੇ ਵਿੱਚ ਆ। ਇਹਨਾਂ ਦੇ ਵੀ ਤਵੇ ਕੈਸਟਾਂ ਸੁਣਦੇ ਰਹੇ ਛੋਟੇ ਹੁੰਦੇ। ਆ ਚਾਈਨਾ ਵਾਲਿਆਂ ਦੇ ਸਟੋਰ ਆ, ਸੁਪਰ ਸਟੋਰ। ਆ KFC ਆ ਗਿਆ। ਬਿਲਡਿੰਗਾਂ ਦੇ ਨਕਸ਼ੇ ਬਹੁਤ ਵਧੀਆ। ਇਹ ਕੀ ਚੀਜ਼ ਵਧੀਆ ਬਣਾਈ ਹੋਈ ਆ।
ਨਿਆਣਿਆਂ ਦੀਆਂ ਖੇਡਾਂ ਖੂਡਾਂ ਵਾਲਾ ਆ ਗਿਆ ਸਟੋਰ। ਇਹਨਾਂ ਨੇ ਵੀ ਹਾਥੀ ਰੱਖਿਆ, ਕੋਈ ਹਾਥੀ ਦਾ ਇਹਨਾਂ ਦਾ ਕੋਈ ਦੂਜਾ ਆ ਹਨਾ ਕੋਈ।
ਪਤਾ ਨਹੀਂ, ਦੱਸਦੇ ਸੀ, ਕਹਿੰਦੇ ਕੋਈ
ਹਾਂ, ਆਹ ਕਿੰਨੀ ਸੋਹਣੀ ਬਿਲਡਿੰਗ ਆ, ਸ਼ਾਨਦਾਰ ਬਿਲਡਿੰਗ ਬਣਾਈ ਹੋਈ ਆ। ਹਰੇਕ ਬਿਲਡਿੰਗ ਇੱਕ ਦੂਜੀ ਤੋਂ ਵੱਖ ਆ, ਵੱਖਰੇ ਹਿਸਾਬ ਨਾਲ ਬਣਾਈ ਹੋਈ ਤੇ ਵਧੀਆ।
ਲਿਖਿਆ
ਆਹ ਕੋਈ ਪੁਰਾਣੀ ਇਮਾਰਤ 1577 ਦਾ ਇਹ ਬਣਾਇਆ ਉਸ ਸਮੇਂ ਦੀ ਇੱਥੇ। ਆਹ ਮਾਰਕੀਟ 1577 ਚ ਬਣੀ ਸੀਗੀ, ਉਸ ਟਾਈਮ ਇਦਾਂ ਸੀਗਾ ਇੱਥੇ। ਇਹ ਥੰਮੜੇ ਬਣੇ ਹੋਏ ਆ ਇੱਕ ਚਰਚ ਦੇ, ਕ੍ਰਾਸ ਹੈਂ।
ਇਹ ਢਾਤੀ ਇਹਨਾਂ ਦਾ ਢਾਤੀ ਇਹ ਯਾਦਗਾਰ
ਹਾਂ, ਇਹ ਤਾਂ ਯਾਦਗਾਰ ਜਿਹੀ ਆ, ਪਹਿਲਾਂ ਹੋਣੀ ਇੱਥੇ ਮਾਰਕੀਟ। ਤੇ ਆ ਹਾਥੀ ਇੱਥੇ ਇੱਕ ਹੋਰ ਲੱਗਾ ਆ। ਕੋਈ ਹਾਥੀਆਂ ਦਾ ਇਹਨਾਂ ਦਾ ਜ਼ਿਆਦਾ ਚੱਲ ਰਿਹਾ ਕੋਈ ਤਿਉਹਾਰ। ਆ ਸਾਬੇ ਆ ਗਿਆ ਮੂਹਰੇ। ਪੁਰਾਣੀਆਂ ਪੁਰਾਣੀਆਂ ਮਾਰਕੀਟਾਂ ਸਾਂਭ ਕੇ ਦੂਜੇ ਰੱਖੀਆਂ ਬਿਲਡਿੰਗਾਂ ਇਹਨਾਂ ਨੇ, ਜਿਹੜੀਆਂ ਹੁਣ ਤੁਹਾਨੂੰ ਦਿਖਾਲਦੇ ਆ। ਇੱਕ ਪੁਰਾਣੀ ਬਿਲਡਿੰਗ ਆ ਇੱਥੇ, ਨਹੀਂ ਤਾਂ ਸ਼ਹਿਰ ਦੇ ਵਿੱਚ ਹੁੰਦੀ, ਲੋਕਾਂ ਨੇ ਢਾਹ ਕੇ ਨਵੀਂ ਬਣਾ ਲੈਣੀ ਸੀਗੀ। ਤੁਹਾਨੂੰ ਹੁਣ ਦਿਖਾਲਦੇ ਆ ਮੂਹਰੇ ਬਿਲਡਿੰਗ, ਬਹੁਤ ਪੁਰਾਣੀ ਬਿਲਡਿੰਗ ਹੈ ਜਿਹੜੀ ਇੱਦਾਂ ਸਾਂਭ ਕੇ ਰੱਖੀ ਹੋਈ ਹੈ ਸ਼ਹਿਰ ਦੇ ਵਿੱਚ। ਉਹ ਤੁਹਾਨੂੰ ਕਰਾਉਣੇ ਉਹਦੇ ਵੀ ਦਰਸ਼ਨ। ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਪੁਰਾਣੀਆਂ, ਕੋਈ ਬਾਹਰੋਂ ਪਲਾਸਟਰ ਨਹੀਂ ਕੀਤਾ ਆ, ਕਿੰਨੀਆਂ ਸ਼ਾਨਦਾਰ ਆ, ਹੈਂ, ਸਾਂਭ ਕੇ ਰੱਖੀਆਂ ਹੋਈਆਂ। ਆਹ ਕੀ ਲੋਕੇਸ਼ਨ ਬਣਦੀ ਆ। ਆਹ ਅੰਡਰ ਬ੍ਰਿਜ ਬਣਾਇਆ ਹੋਇਆ, ਥੱਲੇ ਜੀ ਗੱਡੀਆਂ ਲੰਘਦੀਆਂ, ਉੱਪਰ ਇਹਦੇ ਪਾਰਕਿੰਗ ਬਣੀ ਹੋਈ ਆ। ਆਹ ਚਰਚ ਦੀ ਬਿਲਡਿੰਗ ਆ, ਬਹੁਤ ਪੁਰਾਣੀ ਸਾਂਭ ਕੇ ਰੱਖੀ ਹੋਈ ਹੈ ਇਹਨਾਂ ਨੇ। ਬਹੁਤ ਪੁਰਾਣਾ ਚਰਚ ਆ ਇਹ। ਮੂਹਰੇ ਦੇਖਦੇ ਆ ਜੇ ਇਨਫੋਰਮੇਸ਼ਨ ਮਿਲਦੀ ਹੋਈ, ਇਹਦੇ ਕਿਤੇ ਲਿਖਿਆ ਹੋਇਆ ਕਿ ਕਦ ਦੀ ਬਣੀ ਹੋਈ ਆ। ਬਾਕੀ ਅੱਜ ਹਵਾ ਬਹੁਤ ਚੱਲਦੀ ਆ ਤੇ ਆਵਾਜ਼ ਬਹੁਤ ਆਉਂਦੀ ਸਾਂ ਸਾਂ ਦੀ ਕੈਮਰੇ 'ਚ। ਬਹੁਤ ਪੁਰਾਣਾ ਚਰਚ ਆ। ਦੇਖਦੇ ਆ ਜੇ ਕਿਤੇ ਲਿਖਿਆ ਹੋਇਆ ਕਦ ਦਾ ਬਣਿਆ ਹੋਇਆ, ਤੁਹਾਨੂੰ ਦੱਸਦੇ ਆ ਇਹਦੇ ਬਾਰੇ ਇਨਫੋਰਮੇਸ਼ਨ, ਪਰ ਬਹੁਤ ਪੁਰਾਣਾ ਲੱਗ ਰਿਹਾ। ਆਹ ਹਾਲ ਆ ਜਿਹੜਾ ਬਣਿਆ 1857 ਦਾ।
ਇਹ ਹੈ ਜੀ ਲੈਸਟਰ ਦਾ ਗੁਰੂ ਨਾਨਕ ਗੁਰਦੁਆਰਾ ਲੈਸਟਰ, ਜਿਹੜਾ ਟਾਊਨ ਦੇ ਵਿੱਚ ਸਥਿਤ ਆ। ਇਮਾਰਤ ਬਹੁਤ ਪੁਰਾਣੀ ਇਮਾਰਤ ਬਣੀ ਹੋਈ ਹੈ ਇਹ ਵੀ। ਇਹ ਮੇਨ ਟਾਊਨ 'ਚ ਆ ਜੀ।
ਚੱਪੀ ਜਿਹੀ ਪਈ ਹੋਈ।
ਆਹ ਨਿਸ਼ਾਨ ਸਾਹਿਬ ਲੱਗਾ ਹੋਇਆ। ਆਹ ਚਰਚ ਦੀ ਕਿੰਨੀ ਪੁਰਾਣੀ ਬਿਲਡਿੰਗ ਆ, ਬਹੁਤ ਪੁਰਾਣੀ ਬਿਲਡਿੰਗ ਆ। ਉੱਪਰ ਸਲੇਟਾਂ ਦੇਖਣ ਵਾਲੀਆਂ ਪਾਈਆਂ ਆ ਨਾ, ਪੱਥਰ ਨਹੀਂ ਸਲੇਟਾਂ ਨਹੀਂ ਆ ਨਾ ਪੱਥਰ ਦੀਆਂ।
ਆ ਇੱਧਰ ਹੀ ਪਾਉਂਦੇ ਸਾਰੇ। ਦਿੱਤਾ ਇੱਧਰ।
ਬਹੁਤ ਪੁਰਾਣੀ ਬਿਲਡਿੰਗ ਆ ਚਰਚ ਦੀ। ਆਹ BBC radio ਵਾਲਿਆਂ ਦਾ ਦਫ਼ਤਰ ਆ ਇੱਥੇ ਲੈਸਟਰ ਵਾਲਿਆਂ ਦਾ।
ਕਿੰਨਾ ਉੱਚਾ ਪੱਗ ਲੱਗੀ ਹੈ।
ਹਾਂ, ਬਹੁਤ ਉੱਚਾ ਬਣਾਇਆ ਆ ਉਹ ਇਸ ਤੋਂ ਉੱਪਰ। ਇਹ ਆ ਜੀ ਪੁਰਾਣਾ ਚਰਚ ਇੱਥੇ ਦਾ, ਬਹੁਤ ਪੁਰਾਣਾ ਬਣਿਆ ਹੋਇਆ, ਸਾਂਭ ਕੇ ਰੱਖਿਆ ਹੋਇਆ। ਮੇਨ ਟਾਊਨ ਦੇ ਵਿੱਚ ਆ ਇਹ, ਵਿਚਕਾਰ ਆ ਸੈਂਟਰ 'ਚ, ਤੇ ਪੁਰਾਣਾ ਬਣਿਆ ਹੋਇਆ। ਹੁਣ ਦੂਜੇ ਪਾਸੇ ਆਏ ਹੋਏ ਅਸੀਂ। ਬਹੁਤ ਪੁਰਾਣਾ ਸਾਂਭ ਕੇ ਰੱਖਿਆ ਹੋਇਆ ਪਾਰਕ। ਉਹ ਉੱਪਰ ਘੜੀ ਲੱਗੀ ਹੋਈ ਆ, ਉਹ ਉੱਪਰ ਮੂਰਤੀਆਂ ਬਣਾਈਆਂ ਹੋਈਆਂ। ਬਾਕੀ ਆਲੇ ਦੁਆਲੇ ਬਿਲਡਿੰਗਾਂ ਬਹੁਤ ਸੋਹਣੀਆਂ, ਪਾਰਕ ਬਣਾਈ ਹੋਈ ਆ। ਪਰ ਆਹ ਹਾਥੀ ਬਹੁਤ ਹਰੇਕ ਜਗ੍ਹਾ ਲੱਗੇ ਹੋਏ ਆ। ਹਾਥੀ ਤਕਰੀਬਨ ਲੈਸਟਰ ਸ਼ਹਿਰ 'ਚ ਹਰੇਕ ਜਗ੍ਹਾ ਲੱਗੇ ਹੋਏ ਆ, ਜਾਂ ਤਾਂ ਕੋਈ
ਕਾਊਂਟ ਡਾਊਨ ਲਿਸਟ 2025। ਕੋਈ ਸਾਲ ਦਾ ਹਾਥੀ ਦਾ ਕੁਛ ਬਣਾਉਣਾ ਹੈ। ਕੋਈ ਫੇਸ ਤਾਂ ਹੀ ਆ ਨਾ।
ਹਾਂ,
ਉਹਦੇ ਬਾਰੇ ਨਹੀਂ।
ਇੰਗਲੈਂਡ ਦੇ ਰਾਜੇ ਦੀ ਆ ਮੂਰਤੀ ਬਣਾਈ ਹੋਈ, ਜਿਹਨੇ ਰਾਜ ਕੀਤਾ 1483 ਤੋਂ ਲੈ ਕੇ 1485 ਤੱਕ ਰਾਜਾ ਕੀਤਾ, ਕਿੰਗ ਆਫ ਇੰਗਲੈਂਡ।
ਇਹਦਾ ਜਨਮ 1452 ਚ ਹੋਇਆ ਸੀ।
ਬਿੱਕੇ ਜੇ ਬਾਰੇ ਦੇਖਣਾ।
ਚਲੋ, ਆਹ ਵਾਲੇ ਦਾ ਕਲਰ ਹੈ ਜਿੱਦਾਂ ਆਪਾਂ ਅੱਗੇ ਫਿਲਮਾਂ 'ਚ ਨਹੀਂ ਸੀ ਦੇਖਦੇ ਹੁੰਦੇ, ਪੁਰਾਣੀਆਂ ਹਿੰਦੀ 'ਚ ਦਿਖਾਲਦੇ ਹੁੰਦੇ ਸੀਗੇ, ਗੋਰਿਆਂ ਦੀਆਂ ਮੂਵੀਆਂ, ਐਦਾਂ ਦੇ ਜ਼ਿਆਦਾਤਰ ਬਿਲਡਿੰਗਾਂ ਦੇ ਕਲਰ ਦਿਖਾਲਦੇ ਹੁੰਦੇ ਸੀਗੇ। ਆ ਗਿਆ ਜੀ ਮੈਟਰੋ ਬੈਂਕ, ਆ HSBC ਆ ਗਿਆ, ਇਹ ਬੈਂਕ ਆ। ਇੱਥੇ ਬੈਂਕਾਂ ਹੀ ਆ ਸਾਰੀਆਂ ਆਲੇ ਦੁਆਲੇ ਹਨਾ।
ਕੋਈ ਦੇਖਣਾ ਹੀ ਹੈ।
ਇੱਥੇ ਤਕਰੀਬਨ ਆਲੇ ਦੁਆਲੇ ਸਾਰੀਆਂ ਬੈਂਕਾਂ ਹੀ ਆ, ਪੰਜ ਸੱਤ ਜਿਹੜੀਆਂ ਵੱਡੀਆਂ ਬੈਂਕਾਂ, ਸਾਰੇ ਇਸ ਏਰੀਏ ਦੇ ਵਿੱਚ ਬੈਂਕਾਂ ਬੈਂਕਾਂ ਹੀ ਆ। ਆਹ ਪਿਛਲੇ ਪਾਸੇ ਵੀ ਬੈਂਕ ਆ, ਇੱਧਰ ਵੀ ਬੈਂਕ ਆ, ਤੇ ਮੇਰੇ ਇੱਧਰ ਬੈਕ ਸਾਈਡ ਤੇ ਵੀ ਬੈਂਕ ਆ, ਮੈਟਰੋ ਬੈਂਕ। ਆ ਵੀ ਬੈਂਕ ਆ, ਉਹ ਵੀ ਮੋਹਰੇ ਬੈਂਕ ਆ, ਇੱਧਰ ਵੀ ਬੈਂਕ ਆ, ਸਭ ਬੈਂਕਾਂ ਹੀ ਆ ਇੱਥੇ ਲਾਗੇ ਲਾਗੇ। ਹਾਥੀ ਮੋਹਰੇ ਫੇਰ ਆ ਗਿਆ, ਹਾਥੀ ਹਰੇਕ ਜਗ੍ਹਾ ਆ ਜਾਂਦਾ ਮਿਲਦਾ। ਇਹਦਾ ਲੈਸਟਰ ਵਾਲਿਆਂ ਨੇ ਹਾਥੀ ਰੱਖਤਾ ਹੁੰਦਾ, ਚਿੰਨ੍ਹ ਬਣਾਤਾ ਹੁੰਦਾ ਆਪਣਾ ਚੋਣ ਨਿਸ਼ਾਨ। ਇਹ ਵੀ ਕਿਸੇ ਨੇ ਜਿਹੜਾ ਕੋਈ ਵੋਟਾਂ ਦੇ ਵਿੱਚ ਖੜੂਗਾ ਹਾਥੀ ਰੱਖੂਗਾ, ਸਰਪੰਚੀ ਦੀਆਂ ਚੋਣਾਂ ਲੜੂਗਾ, ਚੋਣ ਨਿਸ਼ਾਨ ਹਾਥੀ ਰੱਖ ਦੂਗੇ ਵੀ। ਆ ਕਬੂਤਰ ਕਿੰਨੇ ਬੈਠੇ, ਛੱਤ ਭਰੀ ਪਈ ਕਬੂਤਰਾਂ ਨਾਲ। ਥੱਲੇ ਵੀ ਹੈਗੇ ਕਬੂਤਰ ਉੱਦਾਂ, ਉਹ ਛੱਤ ਭਰੀ ਪਈ ਆ ਕਬੂਤਰਾਂ ਨਾਲ।
ਮਾਰਕੀਟ ਦੇ ਅੰਦਰ ਅਸੀਂ ਇੱਥੇ ਵੀ ਹਾਥੀ ਲਾਏ ਹੋਏ ਇਹਨਾਂ ਨੇ ਪੰਜ ਸੱਤ। ਇਹ ਆ ਜੀ ਇਹਨਾਂ ਦੀ ਸਿਟੀ ਉੱਪਰ। ਕਿਹੜਾ ਕੀ ਕਹਿੰਦੇ ਆ, ਕਿਹੜਾ ਮਾਲ?
ਹਾਈ ਕ੍ਰਾਸ ਕਹਿੰਦੇ।
ਈਪਰ ਸ਼ੌਕ ਨਾ, ਇਹਦਾ ਦੂਜਾ ਹੀ ਆ, ਹਾਈ ਕ੍ਰਾਸ ਹੈ, ਹਾਈ ਕ੍ਰਾਸ। ਇਹ ਘੁੰਮ ਫਿਰ ਕੇ ਹੈ ਜਦੋਂ ਹੁਣ ਥੱਕ ਗਿਆ, ਭੁੱਖ ਲੱਗ ਗਈ ਆ। ਹੁਣ ਇੱਥੇ ਦੇ ਮਸ਼ਹੂਰ ਚਿਪਸ, ਇਹ ਲਾਈਨਾਂ ਲੱਗਦੀਆਂ।
ਕਿੰਨੇ ਲਾਈਨ ਲੱਗੀ।
ਹਾਂ, ਤਾਜ਼ੇ ਬਣਾਉਂਦੇ ਆਲੂ, ਤਾਜ਼ੇ ਆਲੂ ਕੱਟ ਕੱਟ ਕੇ ਆ ਬਾਹਰ ਰੱਖਿਓ ਆਲੂ। ਇਹ ਬਣਾਉਂਦੇ ਫਿਰ ਆਲਦੇ ਮੋਟੇ ਮੋਟੇ ਚਿਪਸ। ਤੇ ਹੁਣ ਆ ਗਏ, ਪਹੁੰਚ ਗਏ ਆ ਇੱਥੇ। ਹੁਣ ਪਹੁੰਚ ਗਏ ਆ ਜੀ ਆਲੂ ਖਾਣ ਲਈ ਚਿਪਸ। ਹੁਣ ਇੱਥੇ ਖਾਂਦੇ ਆ ਚਿਪਸ, ਇੱਥੇ ਦੇ ਮਸ਼ਹੂਰ ਚਿਪਸ ਟਾਊਨ ਦੇ ਵਿੱਚ। ਆ ਗਿਆ ਇੱਥੇ ਸਟੋਰਾਂ ਚ ਆਲਦੀ ਆ, ਨੈਕਸਟ ਫੈਕਟਰੀ ਆਊਟਲੈਟ। ਅੱਛਾ, ਕਿੱਦਾਂ ਲੱਗ ਰਿਹਾ? ਆ ਜਣ ਆਪਾਂ ਇੱਥੇ ਸਟੋਰ ਘੁੰਮਦੇ ਹਨਾ ਇਹ ਮਾਰਕੀਟ ਦੇ ਵਿੱਚ। ਤਾਂ ਹੁਣ ਇੱਥੇ ਦੇ ਰੇਟ ਦੇਖਦੇ ਆ ਹਨਾ, ਕਿੰਨੇ ਇਟਲੀ ਦੇ ਨਾਲੋਂ ਦੂਜੇ ਆ, ਸਸਤਾ ਕਿ ਮਹਿੰਗਾ ਸਮਾਨ, ਇਹ ਦੇਖਦੇ ਆ ਹੁਣ ਆਪਾਂ। ਆਹ ਲੱਗਾ ਆ ਦੂਜਾ 59 ਯੂਰੋ ਦਾ, ਪਾਉਂਡ ਦਾ ਹੈ, ਯੂਰੋ ਦਾ ਨਹੀਂ ਹੈਗਾ ਹਨਾ। ਸ਼ਾਨ, ਝਾਰਨੀ ਦੇਖੋ ਕਿੱਡੀ, ਚਾਹ ਪਾਉਣੀ ਲਈ ਹਨਾ, ਚਾਹ ਪਾਉਣੀ। ਹਾਂ, ਕਿੰਦਰ।
ਆਹ ਕੈਚਅਪ ਉਨੇ ਕੁ ਦੀ ਆ, ਆਹ ਦੇਖ ਹਨਾ, ਮਾਇਓਨੇਜ਼ ਮਾਈਨਸ ਵੀ ਉਨੇ ਕੁ ਦੀ ਆ ਹਨਾ, ਜਿੱਦਾਂ ਆਪਣੇ ਆ ਹਨਾ। ਆਹ ਆਪਣੀ ਨਹੀਂ ਹੁੰਦੀਆਂ ਨਾ ਮਾਰਕੀਟ 'ਚ, ਆਹ ਸੋਸਾਂ ਨਹੀਂ ਹੁੰਦੀਆਂ ਹਨਾ, ਇਹ ਸਸਤੀ ਆ। ਆਹ ਦੇ ਰੂਬੀਕੌਨ, ਰੂਬੀਕੌਨ।
ਲੈਮਨ। ਉੱਧਰ ਦੇਖੋ ਕਿੰਨੀ ਤਰ੍ਹਾਂ ਦੇ ਕੋਕ ਆ, ਲੈਮਨ, ਚੈਰੀ, ਲਾਈਮ।
ਕਿੱਥੇ ਆ?
ਕਿੰਨੇ ਉੱਪਰ।
ਆਪਣੇ 2 ਯੂਰੋ ਦਾ ਹੀ ਆ ਕੋਕਾ ਹਨਾ, ਇੱਥੇ ਵੀ 2 ਯੂਰੋ ਦਾ।
ਆ ਉੱਪਰ ਕਿੰਨੇ ਤਰ੍ਹਾਂ ਦੇ ਕੋਕ ਆ, ਲੈਮਨ, ਲਾਈਮ, ਚੈਰੀ।
ਇਹ ਤਾਂ ਦੂਜਾ ਵਿੱਚ ਪਾਇਆ ਉਹਨਾਂ ਨੇ ਸਮਾਨ ਇਦਾਂ ਦੂਜਾ। ਪੈਪਸੀ, ਪੈਪਸੀ ਦੇਖੀਏ ਕਿੰਨੇ ਦਾ। Y2 ਹੇ ਘੜਾ ਪੈਪਸੀ ਦਾ ਦੇਖੋ,
ਬਹੁਤ ਭੱਟੀਆਂ ਵੀ ਬਣਾਉਂਦੇ।
ਪੈਪਸੀ ਦਾ ਘੜਾ। ਸਮਾਨ ਖਰੀਦ ਲਿਆ, ਹੁਣ ਚੱਲੀਏ ਘਰਾਂ ਨੂੰ। ਹੈਗਾ ਲੈਸਟਰ ਦਾ ਬਾਜ਼ਾਰ ਤੇ ਚੱਲਦੀਆਂ ਹਰੀਆਂ ਬੱਸਾਂ ਐ ਸ਼ਾਨ। ਤੇ ਹੁਣ ਚੱਲਦੇ ਹਾਂ ਆਪਾਂ ਸਵੀਟ ਸ਼ੌਪ ਤੇ। ਹੈਂ, ਗਿਲੀਨਿਸ ਮਾਰਕੀਟ ਹੈ, ਗਿਲੀਨਿਸ ਮਾਰਕੀਟ ਹੈ ਜੀ ਇਹ। ਆ ਗ੍ਰੈਂਡ ਮਹਾਰਾਜਾ ਵੈਜੀਟੇਬਲ ਰੈਸਟੋਰੈਂਟ ਆ। ਇੱਧਰ ਕਾਰ ਵਾਸ਼ ਆ। ਸੜਕ ਪਾਰ ਕਰਨ ਲਈ ਆ ਦੱਬ ਦਿੱਤਾ ਆ, ਹਲੇ ਲਾਲ ਲਾਈਟ ਆ, ਹਰੀ ਲਾਈਟ ਹੋ ਗਈ ਆ। ਹੁਣ ਆਪਾਂ ਚੱਲਦੇ ਆ, ਪਾਰ ਕਰਦੇ ਆ ਸ਼ਾਨ ਸਿਆਂ। ਹੋ ਗਏ ਵੀ ਆਪਣਾ ਪੰਜਾਬ ਸਵੀਟ ਸਟੋਰ, ਇੱਥੋਂ ਲੈਨੇ ਸਮਾਨ। ਰਸਗੁੱਲੇ, ਲੱਡੂ, ਲੱਡੂ ਉਹਨਾਂ ਦੇ ਵਧੀਆ ਹੁੰਦੇ ਬਣਦਾ ਉਹਨਾਂ ਦੇ। ਹੈਂ, ਸ਼ਾਨ ਨੇ ਲੈ ਲਿਆ ਸਮਾਨ, ਲੈ ਲਈ ਬਰਫੀ। ਹੁਣ ਅਸੀਂ ਚੱਲਦੇ ਆਂ, ਫੇਰ ਸੜਕ ਪਾਰ ਕਰਦੇ ਆਂ। ਉਹ ਬੱਸ ਜਾ ਰਹੀ ਆ। ਇਹਦਾ ਲੀਕਰ ਸਟੋਰ ਆ। ਮੌਸਮ ਅੱਜ ਵਧੀਆ ਇੱਥੇ ਦਾ, ਠੰਡਾ। ਮੀਂਹ ਵਿੱਚ ਕਿਣੀਆਂ ਪੈ ਰਹੀਆਂ ਥੋੜੀਆਂ ਥੋੜੀਆਂ।
ਆ ਡਬਲ ਡੈਕਰ ਬੱਸ, ਡਬਲ ਬੱਸ ਆ। ਆ ਗਿਆ ਭੂਆ ਦੇ ਘਰ ਆ ਗਿਆ। ਆ ਭੂਆ ਦਾ ਘਰ ਆ।